ਕਿਆ ਤੁਸੀਂ ਵੀ ਮੂੰਹ ਤੇ ਨੱਕ ਦੇ ਅਰਾਊਂਡ ਹੋਣ ਵਾਲੇ ਪਾਣੀ ਦੇ ਛੋਟੇ-ਛੋਟੇ ਛਾਲਿਆਂ ਤੋਂ ਪਰੇਸ਼ਾਨ ਹੋ? ਇਹ ਇੱਕ ਵਾਇਰਸ ਦੀ ਇਨਫੈਕਸ਼ਨ ਹੈ, ਜਿਹਨੂੰ ਆਪਾਂ ਹਰਪੀਜ਼ ਲੇਬਿਆਲਿਸ ਕਹਿੰਦੇ ਹਾਂ। ਇਹਦੇ ਵਿੱਚ ਪਾਣੀ ਦੇ ਛੋਟੇ-ਛੋਟੇ ਛਾਲੇ ਮੂੰਹ ਤੇ ਨੱਕ ਦੇ ਅਰਾਊਂਡ ਹੁੰਦੇ ਆ, ਜੋ ਕਿ ਬਾਰ-ਬਾਰ ਪੇਸ਼ੈਂਟ ਨੂੰ ਤੰਗ ਕਰਦੇ ਆ। ਇਹਦੇ ਵਿੱਚ ਪੇਸ਼ੈਂਟ ਨੂੰ ਬਹੁਤ ਖਾਜ ਹੁੰਦੀ ਹੈ ਜਾਂ ਦਰਦ ਵੀ ਹੋ ਸਕਦੀ ਹੈ ਜਾਂ ਜਲਨ ਵੀ ਹੋ ਸਕਦੀ ਹੈ। ਇਹਨਾਂ ਦੇ ਹੋਣ ਦਾ ਮੁੱਖ ਕਾਰਨ ਹੈ mouth ਦੇ ਨਾਲ ਕੰਟੈਕਟ। ਜੇ ਕਿਸੇ ਇਨਫੈਕਟਿਡ ਪਰਸਨ ਦਾ ਲਿਪ ਬਾਮ ਯੂਜ਼ ਕਰਦੇ ਹੋ ਤੁਸੀਂ, ਤਾਂ ਤੁਹਾਨੂੰ ਇਹ ਇਨਫੈਕਸ਼ਨ ਹੋ ਸਕਦੀ ਹੈ। ਅਦਰਵਾਈਜ਼ ਕਿਸਿੰਗ ਦੇ ਨਾਲ ਵੀ ਇਹ ਫੈਲ ਸਕਦੀ ਹੈ। ਇੱਕ ਵਾਰ ਇਹ ਇਨਫੈਕਸ਼ਨ ਤੁਹਾਨੂੰ ਹੋ ਜਾਂਦੀ ਹੈ, ਉਸ ਤੋਂ ਬਾਅਦ ਨਰਵਸ ਦੇ ਵਿੱਚ ਇਹ ਵਾਇਰਸ ਰਹਿ ਜਾਂਦਾ ਹੈ ਤੇ ਦੁਬਾਰਾ ਕਦੇ ਵੀ ਰੀਐਕਟੀਵੇਟ ਹੋ ਸਕਦਾ ਹੈ। ਯੂਜੂਅਲੀ ਪੇਸ਼ੈਂਟਸ ਨੂੰ ਕੋਈ ਵੀ ਇਨਫੈਕਸ਼ਨ ਹੋਣ ਤੋਂ ਬਾਅਦ ਇਹ ਚੀਜ਼ ਦੁਬਾਰਾ ਦਿਖਦੀ ਹੈ, ਨਹੀਂ ਤਾਂ ਪ੍ਰੈਗਨੈਂਸੀ ਦੇ ਵਿੱਚ ਹੋ ਸਕਦੀ ਹੈ ਜਾਂ ਕੋਈ ਹੋਰ ਮੈਡੀਸਿਨ ਲੈਂਦੇ ਹੋ ਜਾਂ ਸਟ੍ਰੈਸਫੁਲ ਇਵੈਂਟ ਜਦੋਂ ਵੀ ਬਾਡੀ ਦੇ ਉੱਪਰ ਹੁੰਦਾ ਹੈ, ਉਸ ਤੋਂ ਬਾਅਦ ਹਰਪੀਜ਼ ਲੇਬਿਆਲਿਸ ਦੁਬਾਰਾ ਬਣ ਸਕਦਾ ਹੈ। ਤਾਂ ਟਾਈਮਲੀ ਟਰੀਟਮੈਂਟ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਟਰੀਟਮੈਂਟ ਨਹੀਂ ਲੈਂਦੇ, ਉਸ ਏਰੀਆ ਦੇ ਵਿੱਚ ਬੈਕਟੀਰੀਅਲ ਇਨਫੈਕਸ਼ਨ ਹੋ ਸਕਦੀ ਹੈ ਤੇ ਜਿਹੜੀ ਸਕਾਰਿੰਗ ਨੂੰ ਰਿਜ਼ਲਟ ਕਰ ਸਕਦੀ ਹੈ। ਹਰਪੀਜ਼ ਲੇਬਿਆਲਿਸ ਦੇ ਟਰੀਟਮੈਂਟ ਲਈ ਜਾਂ ਕੋਈ ਹੋਰ ਸਕਿਨ ਦੀ ਪ੍ਰੋਬਲਮ ਦੇ ਲਈ ਤੁਸੀਂ ਮੈਨੂੰ Oshodhara Hospital ਦੇ ਵਿੱਚ doctor Ishan Skin Wellness Centre ਦੇ ਵਿੱਚ ਆ ਕੇ ਕੰਸਲਟ ਕਰ ਸਕਦੇ ਹੋ।